ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਬਲਦੀਪ ਸਿੰਘ ਗੜਗੱਜ ਸਿੰਘ ਜੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਤੁਹਾਨੂੰ ਤਾਂ ਰਾਮ ਰਾਮ ਹਾਜਮ ਨਹੀਂ ਨਾ ਹੁੰਦੀ ਇਹ ਕਿਹਲਾ ਬੋਲ ਮੇਰੇ ਨਾਲ ਬੋਲੋ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ जग ਉਪਜੋ ਕੋ ਪਲੇ ਕੋ ਮੰਦੇ ਇਹ ਤੁੱਕ ਦੇ ਅਰਥ ਬਣਦੇ ਸੁਣਦੇ ਆ ਪਰ ਤੁਹਾਨੂੰ ਕੀ ਪਤਾ ਕਿ ਤੁਸੀਂ ਉਹ ਸਿੰਘ ਸਾਹਿਬ ਹੋ ਜਿਹੜੇ ਰਾਤ ਨੂੰ 12 ਵਜੇ ਇੱਕ ਬਲਾਤਕਾਰੀ ਲੀਡਰ ਸੁੱਚਾ ਸਿੰਘ ਲੰਗਾਹ ਵੱਲੋਂ ਪੱਗ ਲੈ ਕੇ ਬਣੇ ਹੋਏ ਆ ਤੁਹਾਨੂੰ ਪੰਥ ਨੇ ਪੱਗ ਨਹੀਂ ਦਿੱਤੀ ਤੁਸੀਂ ਇੱਕ ਗੁਨਾਹਗਾਰ ਤੋਂ ਸਿੰਘ ਸਜੇ ਹੋ ਮੈਨੂੰ ਪੰਥਕ ਪਰਮਾਨਾਮ ਸਮਾਜ ਤੋਂ ਗੈਰ ਸਮਾਜ ਤੋਂ ਭਾਰਤ ਤੋਂ ਨਿਹੰਗਾ ਤੇ ਨਿਹੰਗੀ ਮਰ ਜਾਗਾ ਦੂਜੀ ਗੱਲ ਸਿੰਘ ਸਾਹਿਬ ਜੀ ਕੋਣ જય શ્રી RAM ਕਹਿਣ ਤੇ ਵੀ ਤੁਸੀਂ ਮੈਨੂੰ ਤਾਲਬ ਕਰੋਗੇ ਤੁਸੀਂ ਤਿਲਕ ਲਾਉਣ ਤੋਂ ਆ ਭਗਵਾ ਪਾਉਣ ਤੋਂ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਾਰ ਕਰ ਦਿੱਤਾ ਤੇ ਤੁਸੀਂ ਹੁਣ ਇੱਕ ਸੰਦੇਸ਼ ਕਰੋ ਕਿ ਜਿਹੜੇ ਦਰਵਾਰ ਸਾਹਿਬ ਆ ਕੇ ਜੈ ਮਾਤਾ ਦੀ ਬੋਲਦੇ ਨੇ ਜਿਹੜੇ ਦਰਵਾਰ ਸਾਹਿਬ ਆ ਕੇ ਜੈ ਸ਼੍ਰੀ ਰਾਮ ਬੋਲਦੇ ਨੇ ਜਿਹੜੇ ਤਿਲ ਕਲਾਂਦੇ ਨੇ ਜਿਹੜੇ ਮੂਰਤੀਆਂ ਨੂੰ ਪੂਜਦੇ ਨੇ ਉਹਨਾਂ ਦੇ ਪੈਸਿਆਂ ਦੀ ਤੁਹਾਨੂੰ ਜ਼ਰੂਰਤ ਨਹੀਂ। ਕੀ ਉਹਨਾਂ ਨੂੰ ਗੁਰੂ ਘਰ ਜਾਣ ਦੀ ਹੁਣ ਜ਼ਰੂਰਤ ਨਹੀਂ? ਤੁਸੀਂ ਵੀ ਮੂਰਤੀ ਪੂਜਾਓ ਤੁਸੀਂ ਢੰਡਰੀਆਂ ਵਾਲੇ ਤੋਂ ਜਿਹੜਾ ਹੁਣ ਸਨਮਾਨ ਚਿੰਨ੍ਹ ਲਿਆ ਨਾ ਇੱਕ ਫੋਟੋ ਲਈ ਆ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੀ ਤੁਸੀਂ ਵੀ ਮੂਰਤੀ ਪੂਜਾ ਨੂੰ ਹੀ ਮੰਨ ਲਿਆ ਤੁਸੀਂ ਵੀ ਹੁਣ ਮਸ਼ੀਨਰੀ ਨਹੀਂ ਰਹੇ ਤੁਸੀਂ ਵੀ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤੀ ਜ਼ਾਹਰ ਕਰੀ ਆ ਤੁਸੀਂ ਉਹ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੀ ਫੋਟੋ ਨੂੰ ਕਬੂਲ ਕੇ ਉਹਦਾ ਸਤਕਾਰ ਕਰਕੇ ਤੁਸੀਂ ਮੂਰਤੀ ਪੂਜਾ ਤੇ ਮੋਹ ਲਾਤੀਆ ਸਿੰਘ ਸਾਹਿਬ ਜੀ ਤੁਸੀਂ ਮੈਨੂੰ ਬਹਿਰੂਪੀਆ ਕਹਿੰਦੇ ਤੇ ਇਹ ਰੁਦਰਾਕਸ਼ ਦੀਆਂ ਮਾਲਾਂ ਤੇ ਇਹਨੂੰ ਗौरी शंकर ਆਖਦੇ ਨੇ ਗौरी शंकर ਦਾ ਜੇ ਇਤਿਹਾਸ ਸੁਣਨਾ ਹੋਵੇ ਕਿਤੇ ਮੈਂ ਇਹਨਾਂ 2 ਮਿੰਟ ਚਰਚਾ ਕਰ ਲਿਓ ਕਿ ਕਿੰਨੇ ਤਰ੍ਹਾਂ ਦੇ ਰੁਦਰਾਕਸ਼ ਹੁੰਦੇ ਨੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਾਂ ਤੁਸੀਂ ਹਿੰਦੂਆਂ ਦੀ ਤੁਸੀਂ ਸਨਾਤਨ ਦੀ ਤੁਸੀਂ ਭਾਰਤ ਦੀ ਤੁਸੀਂ ਰਾਸ਼ਟਰੀ ਦੀ ਤੁਸੀਂ ਤਿਰੰਗੇ ਦੀ ਤੁਸੀਂ ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਨੂੰ ਤੁਸੀਂ ਸਾਡੇ ਆਪਸੀ ਪਿਆਰ ਨੂੰ ਖਤਮ ਨਹੀਂ ਕੀਤਾ ਤੁਹਾਡਾ ਧੰਨਵਾਦ ਤੁਸੀਂ ਹੋਰ ਬੂੜਾ ਕੀਤਾ ਇੱਕ ਗੱਲ ਹੋਰ ਹੈ ਪੰਥ ਦੇ ਵਿੱਚ ਤੁਸੀਂ ਸਭ ਤੋਂ ਵੱਡੀ ਗਲਤੀ ਕੀਤੀ ਤੁਸੀਂ ਕੱਲਿਆਂ ਨੇ ਹੁਕਮ ਕੀਤਾ ਇਹ ਤੁਸੀਂ ਅਕਾਲ ਤਖਤ ਦੀ ਵਜ਼ੀਰ ਨੂੰ ਢਾ ਲਾਈਆ ਕਿ ਤੁਸੀਂ ਪੰਜ ਦੀ ਮਰਿਆਦਾ ਨੂੰ ਖਤਮ ਕਰ ਦਿੱਤਾ ਇੱਕ ਗੱਲ ਹੋਰ ਕਹਿਣਾ ਆ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ ਉਨਾ ਦੇ ਵਰ ਖਿਲਾਫ ਤੁਸੀਂ ਕਿਉਂ ਨਹੀਂ ਬੋਲਦੇ ਮੈਂ ਇੱਕ ਗੱਲ ਕਹਾਗਾ ਜਿਸ ਵਿਅਕਤੀ ਨੇ ਉਸ ਕੋ ਕਰਮ ਕੀਤਾ ਉਹ ਅਪਰਾਧ ਕੀਤਾ ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਹੈ ਲੇਕਿਨ ਇਹ ਆਜ਼ਾਦ ਭਾਰਤ ਹੈ ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਜਰੂਮਾਂ ਦੇ ਨਾਲ ਖੜੇ ਆ ਗੁਰੂ ਤੇਗ ਬਹਾਦਰ ਸਾਹਿਬ ਇਸ ਜਨੂਦੀ ਰੱਖਿਆ ਵਾਸਤੇ ਖੜਿਆ ਹੀ ਨਾ ਮਾਲਾਂ ਵਾਸਤੇ ਹੀ ਖੜੇ ਆ ਲੇਕਿਨ ਆਪਰੀ ਦਾ ਕੀ ਸਟੈਂਡ ਆ ਤੁਸੀਂ ਉਹਨਾਂ ਹਿੰਦੂ ਪ੍ਰਵਾਸੀਆਂ ਨੂੰ ਭਜਾਉਣਾ ਚਾਹੁੰਦੇ ਹੋ ਕੀ ਤੁਸੀਂ ਇਸ ਪੰਜਾਬ ਨੂੰ ਗੁਲਾਮ ਕਾਣਾ ਚਾਹੁੰਦੇ ਆ ਅਸੀਂ ਸਾਨੂੰ ਤੁਹਾਡੀ ਗੁਲਾਮੀ ਪਸੰਦ ਨਹੀਂ ਅਸੀਂ ਉਹਨਾਂ ਮੰਦਰਾਂ ਦੇ ਵਿੱਚ ਜਾ ਰਹੇ ਆ ਮੈਂ ਇਹਨਾਂ ਪ੍ਰਵਾਸੀਆਂ ਦੇ ਨਾਲ ਖੜਾ ਮੈਂ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਹੋਣ ਦੰਦਾ ਮੈਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਦਾ ਹਾਂ ਦੂਜੀ ਗੱਲ ਇਹ ਹਿੰਦੂ ਗਰੀਬ ਲੋਕ ਸਾਡੇ ਉਹਨਾਂ ਪ੍ਰਵਾਸੀਆਂ ਦੇ ਉਸੇ ਢਿੱਡ ਤੇ ਲੱਤ ਮਾਰਦੇ ਹੋ ਉਹਨਾਂ ਦੀ ਰੋਜ਼ਗਾਰ ਤੇ ਲੱਤ ਮਾਰਦੇ ਤੁਹਾਡਾ ਇਹਨਾਂ ਬਾਰੇ ਕੀ ਸਟੈਂਡ ਹੈ ਮੈਂ ਪੰਜਾਬ ਸਰਕਾਰ ਨੂੰ ਮੈਂ ਹਰ ਉਸ ਹਿੰਦੂ ਭੈਣ ਪਾਈ ਨੂੰ ਉਸ ਸਨਾਤਨੀ ਨੂੰ ਉਸ ਰਾਮਚੰਦਰ ਭਗਵਾਨ ਦੇ ਮੰਨਣ ਵਾਲੇ ਨੂੰ ਬੇਨਤੀ ਕਰਦਾ ਮੈਨੂੰ ਇਹ ਹਰਜਾਨਾ ਤਾਂ ਭੁਗਤਣਾ ਪਿਆ ਮੈਂ ਰਾਮ ਮੰਦਰ ਚ ਲੰਗਰ ਲਾਇਆ ਮੈਂ ਮੰਦਰਾ ਚ ਜਾਣਾ ਤਾਂ ਇਹ ਹਰਜਾਨਾ ਭੁਗਤਿਆ ਮੈਂ ਭਗਵੇਂ ਪਾਉਣਾ ਪਾ ਇਹ ਹਰਜਾਨਾ ਭੁਗਤਿਆ ਤੇ ਮੈਂ ਭਗਵੇਂ ਦੇ ਵਿੱਚ ਹੀ ਮਰਾਂ ਮੈਨੂੰ ਕੋਈ ਫਰਕ ਨਹੀਂ ਲੇਕਿਨ ਤੁਸੀਂ ਅੱਜ ਉਹਨਾਂ ਦੇ ਪ੍ਰਤੀ ਨਫ਼ਰਤ ਜਿਹੜੇ ਬੋਲ ਉੱਗੇ ਨੇ ਇਹਨੂੰ ਪੂਰੀ ਦੁਨੀਆ ਨੇ ਹੁਣ ਸੁਣ ਲਿਆ ਕਿਉਂਕਿ ਅਸੀਂ ਟੇਢੇ ਢੰਗ ਦੇ ਨਾਲ ਪੰਜਾਬ ਨੂੰ ਤੁਹਾਡੇ ਗੁਲਾਮ ਨਹੀਂ ਹੋਣ ਦੇਣਾ ਅੱਜ ਪੰਜਾਬ ਦੇ ਵਿੱਚੋਂ ਉਹ ਜਿਹੜੇ ਹਿੰਦੂ ਭੈਣ ਭਰਾ ਸਨਾਤਨੀ ਤੁਹਾਤੇ ਡਰਦੇ ਸੀ ਹੁਣ ਉਹ ਡਰਨ ਵਾਲੇ ਨਹੀਂ ਰਹੇ ਇਹ ਪ੍ਰਵਾਸੀ ਗਰੀਬਾਂ ਨਾਲ ਤੁਸੀਂ ਕਿਉਂ ਪੰਗਾ ਲੈਨੇ ਹੋ ਇਹਨਾਂ ਤੇ ਤੁਹਾਡਾ ਕੀ ਬਗੜਿਆ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਧੱਕੋ ਜਿਹੜੇ ਪੰਜਾਬ ਤੇ ਬਾਹਰ ਦੀਆਂ ਸਟੇਟਾਂ ਵਿੱਚ ਸਿੱਖ ਵੱਸਦੇ ਨੇ ਤੁਸੀਂ ਉਹਨਾਂ ਬਾਰੇ ਕੰਡੇ ਵੀ ਦਿਓ ਜਿਹੜੇ ਪੰਜਾਬ ਤੋਂ ਬਾਹਰ ਵਪਾਰ ਕਰਦੇ ਨੇ ਜਿਹੜੇ ਪੰਜਾਬ ਤੇ ਬਾਹਰ ਟਰਾਂਸਪੋਰਟ ਦਾ ਕੰਮ ਕਰਦੇ ਨੇ ਇਹ ਲੋਕ ਜਿਹੜੇ ਪਰਵਾਸੀਆਂ ਨੂੰ ਧੱਕੇ ਮਾਰਦੇ ਆ ਉਹਨਾਂ ਦੇ ਵਾਸਤੇ ਇੱਕ ਉਹ ਮੌਤ ਦਾ ਟੰਡ ਵਰਾਚ ਰਹੇ ਨੇ ਕਿਤੇ ਉਹ ਅੱਗ ਸੰਸਾਰ ਵਿੱਚ ਨਾ ਲਾ ਦਿਓ ਜੋ ਨੇਪਾਲ ਚ ਹੋਈ ਐ ਤੁਸੀਂ ਤਰਸ ਖੋ ਪੰਜਾਬ ਤੇ ਤੁਸੀਂ ਪਹਿਲਾ ਵਾਲਾ ਕਾਲਾ ਦੌਰ ਲਿਆਉਣਾ ਚਾਹੁੰਦੇ ਨੇ ਅੱਜ ਤੁਸੀਂ ਸੱਚ ਦੀ ਆਵਾਜ਼ ਨੂੰ ਦੱਬਣਾ ਚਾਹੁੰਦੇ ਨੇ ਤੁਸੀਂ ਗਰੀਬ ਲੋਕਾਂ ਦੀਆਂ ਆਵਾਜ਼ਾਂ ਨੂੰ ਦੱਬਣਾ ਚਾਹੁੰਦੇ ਨੇ ਪੰਜਾਬ ਦੁਬਾਰਾ ਅਤਵਾਦ ਦੀ ਅਸੀਂ ਬਲੀ ਨਹੀਂ ਜਣ ਦੇਣਾ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਤੁਸੀਂ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ ਜਿਹੜੇ ਪੰਜਾਬ ਨੂੰ ਵੰਡਣਾ ਚਾਹੁੰਦੇ ਨੇ। ਕਿਆ ਤੁਹਾਡਾ ਮੰਦਰਾਂ ਨੇ ਕੀ ਵੰਡਾਇਆ? ਇਹਨਾਂ ਪ੍ਰਵਾਸੀਆਂ ਨੇ ਤੁਹਾਡਾ ਕੀ ਆਪਣੇ ਨੁਕਸਾਨ ਕੀਤਾ? ਜਿਨ੍ਹਾਂ ਲੋਕਾਂ ਨੇ ਉਸ ਬੱਚੇ ਦੇ ਨਾਲ ਕੁਕਰਮ ਕੀਤਾ, ਮੈਨੂੰ ਐਡਾ ਫੀਲ ਹੁੰਦਾ ਮੇਰੇ ਆਪਣੇ ਨਾਲ ਕੀਤਾ। ਸੋ ਇਹ ਜਾ ਕਰਮ ਕੋਈ ਨਾ ਕਰੇ। ਇਹਦੇ ਵਾਸਤੇ ਸਖਤ ਕਾਨੂੰਨ ਦੀ ਲੋੜ ਹੈ। ਤੁਸੀਂ ਅੱਜ ਉਹਨਾਂ ਜਿਹੜੇ ਸਰੂਪ ਸਟ੍ਰੋਮਨੀ ਕਮੇਟੀ ਨੇ ਜਿਹੜੇ ਗਾਇਬ ਕਰੇ ਸੀ ਉਹਨਾਂ ਬਾਰੇ ਤੁਹਾਡੇ ਕੋਈ ਬੋਲ ਨਹੀਂ ਜਿਨ੍ਹਾਂ ਨੇ ਸੌਦਾ ਸਾਧ ਨੂੰ ਸਜਨ ਆਪਣੇ ਮਾਫੀ ਦਿੱਤੀ ਸੀ ਉਹਨਾਂ ਬਾਰੇ ਤੁਹਾਡੇ ਕੋਈ ਵਿਚਾਰ ਨਹੀਂ ਕਿਉਂ ਸੁੱਚਾ ਸਿੰਘ ਲੰਗਾ ਨਾਲ ਤੁਹਾਡੀ ਜਾਰੀ ਹੈ ਮਾੜਾ ਮੋਟਾ ਪਸ਼ੋਕੜ ਦੇਖ ਆਪਣਾ ਤੈਨੂੰ ਕਿਸੇ ਨੇ ਨਹੀਂ ਜਥੇਦਾਰ ਬਣਾਇਆ ਗੜਗੱਜ ਬਣਿਆ ਫਿਰਦਾ ਮੈਂ ਇਹ ਗੱਲ ਯਾਦ ਰੱਖੀ ਮੇਰੇ ਨਾਲ ਹਰ ਸਨਾਤਨੀ ਖੜਾ ਹੈ ਹਰ ਉਹ ਭਾਰਤ ਮਾਤਾ ਦਾ ਸਕੂਤ ਖੜਾ ਇਹ ਸੰਵਿਧਾਨ ਖੜਾ ਜਿਹੜਾ ਪੰਜਾਬ ਨੂੰ ਵੰਡਣਾ ਨਹੀਂ ਚਾਹੁੰਦਾ ਜਿਹੜਾ ਖਾਲਿਸਤਾਨ ਵਾਲ ਧੱਕਣਾ ਨਹੀਂ ਚਾਹੁੰਦਾ ਗੜਗੱਜ ਇਹ ਗੱਲ ਯਾਦ ਰੱਖੀ ਆ ਤੇਰੇ ਪੋਤੜੇ ਫੋਲੂਗਾ ਹੁਣ ਕਿੱਥੇ ਕਿੱਥੇ ਤੁਸੀਂ ਉਹਨਾਂ ਲੋਕਾਂ ਦੇ ਨਾਮ ਤੇ ਜਿਹੜੇ 84 ਦੇ ਦੰਗਿਆਂ ਦੇ ਪੀੜਤਾਂ ਦੇ ਨਾਮ ਤੇ ਤੁਸੀਂ ਕੀ ਕੀ ਕਰਦੇ ਰਹੇ ਹੋ ਆਉਣ ਵਾਲੇ ਸਮੇਂ ਵਿੱਚ ਜਗ ਜाहिर ਕਰਾਂਗੇ ਜੈ ਸ਼੍ਰੀ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ